ਤੋੜਤਾ ਤੋੜਤਾ ਤੋੜਤਾ।
ਆਈ ਮੈਂ ਤੇ Sukh Ratia ਦੀ ਸਹੇਲੀ ਆ ਮੈਂ ਚੋਰ।
ਮਿੱਤਰੋ, ਅਕਸਰ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਇੱਕ ਕੁੜੀ ਆ manjeet kaur, ਜੋ Sukh Ratia ਦੀ ਸਹੇਲੀ ਦੇ ਨਾਂ ਤੋਂ ਮਸ਼ਹੂਰ ਆ। ਬੜਾ ਗੰਦ ਪਾਇਆ ਉਸਨੇ ਸੋਸ਼ਲ ਮੀਡੀਆ ਤੇ। ਅਕਸਰ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਉਹਦੀ ਵੀਡੀਓ ਸਰਚ ਕਰ ਲਿਓ, manjeet kaur live. ਇੰਨੀਆਂ ਕੁ ਜ਼ਿਆਦਾ ਗੰਦੀਆਂ ਗਾਲਾਂ ਕੱਢਦੀ ਆ ਉਹ ਕਿ ਤੁਸੀਂ ਪਰਿਵਾਰ ਦੇ ਵਿੱਚ ਉਹਦੀ ਵੀਡੀਓ ਦੇਖਣ ਦੀ ਬਜਾਏ ਬਾਈ ਜੀ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਇਹ manjeet kaur ਦੀ ਵੀਡੀਓ ਅੱਗੇ ਮੈਂ ਦੇਖ ਸਕਦੀ ਹਾਂ, ਕਿਉਂਕਿ ਇੰਨਾ ਕੁ ਗੰਦ ਇਸਨੇ ਬਕਿਆ ਹੋਇਆ। ਪਰ ਹੁਣ ਇੰਨੀ ਕੁ ਗਰੀਬ ਹੋ ਗਈ ਕਿ ਅੱਜ ਇਸ ਦੇ ਕੋਲ ਬਾਈ ਜੀ ਟੋਲ ਦੇ ਪੈਸੇ ਦੇਣ ਲਈ ਵੀ ਜੇਬ ਦੇ ਵਿੱਚ ਪੈਸੇ ਨਹੀਂ, ਟੋਲ ਤੋੜ ਦਿੱਤਾ ਇਸਨੇ।
ਤੋੜਤਾ ਤੋੜਤਾ ਤੋੜਤਾ।
manjeet kaur ਦੀ ਗੱਲ ਕਰ ਰਿਹਾ ਬਾਈ ਜੀ, ਟੋਲੇ ਤੋੜਤਾ। ਕਹਿੰਦੀ ਟੋਲ ਤੋੜ ਕੇ ਮੈਂ ਤਾਂ Sukh Ratia ਦੀ ਸਹੇਲੀ ਹਾਂ। ਪਿੱਛੇ ਬੈਠੀ ਪਤਾ ਨਹੀਂ ਇਹਦੀ ਮਾਤਾ ਸੀ, ਪਤਾ ਨਹੀਂ ਕੌਣ ਸੀ, ਆਂਟੀ ਸੀ, ਉਹ ਬੋਲਦੀ ਆ ਟੋਲ ਦੇ ਪੈਸੇ ਦੇ ਦੇ, ਟੋਲ ਦੇ ਪੈਸੇ ਦੇ ਦੇ। ਕਹਿੰਦੀ ਨਾ, ਮੈਂ ਤਾਂ Sukh Ratia ਦੀ ਸਹੇਲੀ ਹਾਂ, ਅੱਜ ਤਾਂ ਰਿਕਾਰਡ ਤੋੜਨਾ, ਅੱਜ ਤਾਂ ਮੈਂ ਟੋਲ ਦੇਣਾ ਹੀ ਨਹੀਂ, ਅੱਜ ਤਾਂ ਟੋਲ ਹੀ ਤੋੜ ਦੇਣਾ। ਬਾਈ ਜੀ ਪਿੱਛੇ ਗੱਡੀ ਲਾਉਂਦੀ ਆ, ਤੁਸੀਂ ਦੇਖ ਸਕਦੇ ਹੋ ਵੀਡੀਓ ਲੱਗ ਰਹੀ ਆ ਸਾਈਡ 'ਚ, ਪਿੱਛੇ ਗੱਡੀ ਲਾਉਂਦੀ ਆ, ਇੱਕ ਇੱਕ ਗੱਡੀ ਖੜੀ ਹੁੰਦੀ ਆ, ਉਹ ਗੱਡੀ ਦੇ ਨਾਲ ਦੀ ਨਾਲ ਜਦੋਂ ਉਹ ਗੱਡੀ ਨਿਕਲਦੀ ਆ, ਨਾਲ ਦੀ ਨਾਲ ਆਪਣੀ ਗੱਡੀ ਕੱਢ ਲੈਂਦੀ ਆ ਤੇ ਫਿਰ ਚੌੜੀ ਹੋ ਜਾਂਦੀ ਆ ਕਿ ਨਾ ਜੀ ਮੈਂ ਤਾਂ ਟੋਲ ਦਿੱਤਾ ਹੀ ਨਹੀਂ, ਤੋੜਤਾ, ਅੱਜ ਤਾਂ ਟੋਲ ਤੋੜਤਾ। ਸੌ ਰੁਪਏ ਦੀ ਗੱਲ ਸੀ, ਕਰਾ ਲਈ ਲੱਸੀ, ਲੱਸੀ ਕਰਾਉਣ ਜੋਗੇ ਜੰਮੇ ਤੁਸੀਂ, ਗੰਦ ਪਾਉਣ ਜੋਗੇ ਜੰਮੇ ਹੋ। ਹੁਣ ਤੁਸੀਂ ਸਰਕਾਰੀ ਪੈਸਾ ਵੀ ਮਾਰੋਗੇ ਜਿੰਨਾ ਰੋਡ ਬਣਦੇ ਆ, ਹੁਣ ਤੁਸੀਂ ਸੌ ਸੌ ਰੁਪਏ ਵੀ ਨਹੀਂ ਦੇ ਸਕਦੇ, ਜੇਬ ਜਮ੍ਹਾਂ ਖਾਲੀ ਹੋ ਗਈ Sukh Ratia ਦੇ ਜਾਣ ਤੋਂ। ਯਾਨੀ ਕਿ ਇਸਦਾ ਮਤਲਬ ਇਹੀ ਦੀ Sukh Ratia ਜਦੋਂ ਹੈ ਉਸ ਬਹੁਤ ਕੁਛ ਸੀ। ਹੁਣ ਆਪਾਂ Sukh Ratia ਦੇ ਨਾਮ ਲੈ ਕੇ ਰੌਲਾ ਪਾਵਾਂ, Sukh Ratia ਦੀ ਸਹੇਲੀ, Sukh Ratia ਦੀ ਸਹੇਲੀ, ਟੋਲ ਤੇ ਦੇਣ ਲਈ ਤੁਹਾਡੇ ਕੋਲ ਪੈਸੇ ਨਹੀਂ ਹੈਗੇ, ਉੱਪਰੋਂ ਵੀਡੀਓ ਪਾਉਂਦੇ ਹੋ। ਮੈਂ ਤਾਂ ਕਹਿੰਦਾ ਇਹਦੇ ਕਾਰਵਾਈ ਹੋਣੀ ਚਾਹੀਦੀ ਹੈ ਪੂਰੀ। ਟੋਲ ਤੋੜ ਕੇ ਗਈ ਹੈ, ਜੇ ਉਹ ਫੜ ਲੈਂਦਾ ਉੱਥੇ ਕਰਦਾ ਛਿੱਤਰ ਪਰੇਡ ਇਹਦੀ। ਉੱਥੇ ਲੇਡੀਜ਼ ਪੁਲਿਸ ਵੀ ਹੁੰਦੀ ਆ, ਲੇਡੀਜ਼ ਕੁੜੀਆਂ ਵੀ ਹੁੰਦੀਆਂ। ਦੇਖਾਂ ਨਹੀਂ ਆਪਾਂ ਟੋਲ ਪਲਾਜ਼ੇ ਦੇ ਉੱਤੇ ਕਿੰਨੇ ਆਪਣੇ ਭਈਏ ਇਕੱਠੇ ਹੁੰਦੇ ਆ, ਜਦੋਂ ਕੋਈ ਵੀ ਇਹੋ ਜਿਹਾ ਰੌਲਾ ਪੈ ਜਾਂਦਾ ਇਹਦੇ ਲਾਉਂਦੇ ਥਪੇੜੇ ਵੀ ਤੂੰ ਸੌ ਰੁਪਇਆ ਦੇਣ ਦੀ ਖਾਤਰ ਤੂੰ ਟੋਲ ਦਾ ਉਹ ਫੱਟਾ ਜਿਹਾ ਤੋੜ ਕੇ ਨਿਕਲ ਗਈ, ਬੜੀ ਬਹਾਦਰੀ ਦਾ ਕੰਮ ਕੀਤਾ ਤੁਸੀਂ। ਆਹ ਵੀਡੀਓ ਦੇਖ ਲਓ ਇੱਕ ਵਾਰੀ।
ਪੰਗਾ ਪੈ ਗਿਆ ਪੰਗਾ, ਆਂਟੀ ਕਹਿੰਦੀ ਟੂਲ ਕਟਾਉਣਾ ਹੈ। ਪੰਗਾ ਪੈ ਗਿਆ ਪੰਗਾ।
ਇਹ ਕੁੜੀ ਚੁੱਪ ਰਹਿ ਰਿਹਾ, ਮੈਂ ਥੱਪੜ ਮਾਰੂੰਗੀ। ਮਾਮੇ ਖੜੇ ਪੈਸੇ ਲੈ
ਆਂਟੀ ਕਹਿੰਦੀ ਆਂਟੀ ਕਹਿੰਦੀ ਟੂਲ ਨਹੀਂ ਤੋੜਨਾ, ਇਹ ਕਹਿੰਦੀ ਟੂਲ ਤੋੜਨਾ ਹੀ ਤੋੜਨਾ ਹੈ।
ਤੂੰ ਲੈ ਲੈ ਕੁੱਤੇ, ਮੇਰੇ ਪਾਸ ਪੈਸੇ ਮੈਂ ਗੂਗਲ ਪੇ ਕਰ ਦੂੰਗੀ।
ਓ ਰੌਲਾ ਪੈ ਗਿਆ ਰੌਲਾ।
ਮੈਂ ਚਾਟਾ ਮਾਰੂੰਗੀ, ਪਰਚੀ ਕਟਾ ਲਾ ਬਾਬਾ, ਮੈਂ ਦੇ ਦੂੰ ਪੈਸੇ, ਫੜ ਤੂੰ। ਮੈਂ ਜਿਹੜਾ ਮੈਂ ਪੁੱਠੇ ਕੰਮ ਨਹੀਂ ਕਰਦੇ ਮਨਜੀਤ, ਮੈਂ ਚਾਟਾ ਠੋਕ ਦੇਣਾ ਤੇਰਾ।
ਬੈਠੀ ਰਹਿ, ਬੈਠੀ ਰਹਿ, ਚੁੱਪ ਰਹਿ।
ਆ ਬੈਲੀ ਟੁੱਟਿਆ ਹੋਇਆ। ਤੇਰੇ ਮਾਮੇ ਨੇ ਨਾ, ਤੇਰੇ ਮਾਮੇ ਨੇ ਇਹਦੇ ਟੁੱਟ ਜਾਣਾ ਉਹ ਡੰਡਾ।
ਬਈ ਗਾਣਾ ਚੱਲ ਹੈ। ਓਏ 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 ਏ ਮਮਾ, ਤੋੜਤਾ ਤੋੜਤਾ ਤੋੜਤਾ।
ਜੱਟ ਨੂੰ।
ਆਂਟੀ ਕਾਲ ਗਾੜਾ ਕਾਲ ਕੱਢ ਨੂੰ ਗਾਲਾਂ।
ਆਈ ਮੈਂ ਤੇ Sukh Ratia ਦੀ ਸਹੇਲੀ ਆ ਮੈਂ ਚਲ। ਤੇਰੇ ਮਾਮੇ ਪੁਲਿਸ ਪੈ ਗਈ ਵਿੱਚ। ਉਹ ਲੱਗੀ ਤੇਰੇ ਮਾਮੇ।
ਤਾਂ ਮਿੱਤਰੋ, ਦੇਖਿਆ ਤੁਸੀਂ ਕਿਸ ਤਰ੍ਹਾਂ ਇਹ ਕੁੜੀ ਟੋਲ ਤੋੜ ਕੇ ਜਾਂਦੀ ਹੈ। manjeet kaur Sukh Ratia ਦੀ ਪੁਰਾਣੀ ਸਹੇਲੀ, ਸਿਰਫ ਸੌ ਰੁਪਇਆ ਦੇਣ ਦੀ ਖਾਤਰ ਇਸਨੇ ਟੋਲੇ ਤੋੜ ਦਿੱਤਾ। ਗੱਡੀ ਦੇ ਨਾਲ ਲਾ ਲਿਆ, ਜਦੋਂ ਗੱਡੀ ਨਿਕਲੀ ਨਾਲ ਦੀ ਨਾਲ ਆਪਣੀ ਗੱਡੀ ਕੱਢ ਲਈ। ਬੜਾ ਬਹਾਦਰੀ ਦਾ ਕੰਮ। ਉੱਪਰੋਂ ਆਪ ਹੀ ਵੀਡੀਓ ਪਾ ਕੇ ਬਾਈ ਜੀ, ਆਪੇ ਵੀਡੀਓ ਪਾ ਕੇ ਲੋਕਾਂ ਨੂੰ ਦੱਸ ਰਿਹਾ ਕਿ ਅਸੀਂ ਬੜਾ ਬਹਾਦਰੀ ਦਾ ਕੰਮ ਕੀਤਾ, ਸੌ ਦੋ ਸੌ ਰੁਪਇਆ ਦੇਣ ਪਿੱਛੇ ਅਸੀਂ ਟੋਲੇ ਤੋੜ ਦਿੱਤਾ। ਉੱਪਰੋਂ ਰੌਲਾ ਪਾ ਰਹੀ ਹੈ ਕਿ Sukh Ratia ਦੀ ਸਹੇਲੀ ਆ। Sukh Ratia ਜੇਲ੍ਹ 'ਚ ਜਾਊ ਹੁਣ, ਕਤਲ ਕੀਤਾ ਉਸਨੇ, ਜਾ ਹੁਣ ਉਹਦੇ ਨਾਲ ਜੇ Sukh Ratia ਦੀ ਸਹੇਲੀ ਆ, ਆਪਣਾ ਨਾਮ ਪਵਾ ਕਤਲ ਕੇਸ ਦੇ ਵਿੱਚ, ਜੇ ਐਡੀ ਬਣਦੀ ਆ Sukh Ratia ਦੀ ਸਹੇਲੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟਾਂ ਦੱਸੋ ਇਸਨੇ ਗਲਤ ਕੀਤਾ ਜਾਂ ਸਹੀ, ਤੁਸੀਂ ਆਪ ਦੱਸਣਾ। ਸਤਿ ਸ਼੍ਰੀ ਅਕਾਲ।